ਭੂਈ ਜੀ, ਮੈਂ ਤੁਹਾਨੂੰ ਰੋਜ਼ ਫੋਨ ਕਰਦੀ ਸੀ ਤੇ ਤੁਸੀਂ ਆਉਂਦੇ ਕਿਉਂ ਨਹੀਂ? ਇੰਨੇ ਦਿਨਾਂ ਬਾਅਦ ਆਏ ਹੋ।
ਪ੍ਰੀਤੀ, ਆਉਣਾ ਤੇ ਮੈਂ ਅੱਜ ਵੀ ਨਹੀਂ, ਪਰ ਅੱਜ ਨਾ ਮਜਬੂਰੀ ਹੀ ਮੇਰੀ ਬੜੀ ਵੱਡੀ। ਤੈਨੂੰ ਪਤਾ ਹੀ ਆ ਵੀ ਅਮਰ ਨੂੰ ਆ ਪਹਿਲਾ ਤਿਉਹਾਰ ਹੀ ਵਿਸਾਖੀ ਦਾ, ਤੇ ਸਾਰੀਆਂ ਭੂਆ ਆਈ ਦੀਆਂ ਸੀ, ਮੰਮੀ ਆਏ ਦੇ ਸੀ, ਤੇ ਹੁਣ ਕੱਲ ਭੂਆ ਵੀ ਚਲ ਗਈਆਂ ਤੇ ਅੱਜ ਸਵੇਰੇ ਸਵੇਰੇ ਮੰਮੀ ਵੀ ਚਲ ਗਏ, ਤੇ ਫੇਰ ਉਦਾਂ ਹੀ ਸੁੰਨਸਾਨ ਜੀ ਪੈ ਗਈ। ਚੱਲ ਦੋ ਦਿਨ ਵਾਹਵਾ ਜੀ ਹੋਏ ਦੇ ਸੀ ਇਕੱਠੇ, ਤੇ ਚੱਲ ਥੋੜਾ ਹੌਸਲਾ ਜਿਹਾ ਸੀ ਵੀ ਥੋੜੇ ਸ਼ੁਕਰ ਆ ਵੀ ਕਿਤੇ ਦੋ ਮਹੀਨਿਆਂ ਬਾਅਦ ਸਾਡੇ ਘਰ ਵੀ ਰੌਣਕ ਜੀ ਹੋਈ ਹੈ। ਤੇ ਜਦੋਂ ਅੱਜ ਉਹ ਦੋਵੇਂ ਜਣੇ ਚਲ ਗਏ, ਮੰਮੀ ਵੀ ਚਲ ਗਈ, ਭੂਆ ਹੋਣੀ ਵੀ ਚਲ ਗਈਆਂ, ਤੇ ਫੇਰ ਮੈਂ ਇਕੱਲੀ ਦੀ ਇਕੱਲੀ ਰਹਿ ਗਈ। ਫੇਰ ਮੈਂ ਸੋਚਿਆ, ਅੱਜ ਮੈਂ ਸਾਰਾ ਦਿਨ ਕੰਮ ਤੇ ਵੀ ਸੋਚਦੀ ਰਹੀ ਵੀ ਅੱਜ ਮੈਂ ਨਾ ਹੀ ਘਰ ਜਾਵਾਂ ਤੇ ਚੰਗੀ ਗੱਲ ਆ। ਜੇ ਮੈਂ ਅੱਜ ਚਲ ਜਾਂਦੀ ਨਾ, ਫੇਰ ਮੈਨੂੰ ਬੜਾ ਇਕੱਲਾਪਨ ਲੱਗਣਾ ਸੀ, ਫੇਰ ਮੇਰਾ ਦਿਲ ਨਹੀਂ ਲੱਗਣਾ। ਫੇਰ ਮੈਂ ਸੋਚਿਆ ਚੱਲ ਅੱਜ ਤੁਹਾਡੇ ਕੋਲ ਹੀ ਆ ਜਾਂਦੀ ਆ, ਨਾਲੇ ਮਾਸੀ ਨੂੰ ਵੀ ਮਿਲਿਆ ਕਿੰਨਾ ਚਿਰ ਹੋ ਗਿਆ। ਇੱਕ ਦਿਨ ਜਦੋਂ ਪਹਿਲਾਂ ਵੀ ਆਈ ਹਨਾ, ਉਦਣ ਵੀ ਮਾਸੀ ਕਹਿਣ ਡਈ ਸੀ ਰਹਿ ਲਾ, ਕਿਸੇ ਦਿਨ ਰਹੀਂ, ਤੇ ਮੈਂ ਕਹਿ ਤਾ ਵੀ ਚੱਲ ਕੋਈ ਨਹੀਂ, ਫੇਰ ਕਿਸੇ ਦਿਨ ਆਵਾਂਗੀ। ਫੇਰ ਮੈਂ ਸੋਚਦੀ ਮੈਂ ਕਿਹਾ ਚੱਲ ਅੱਜ ਰਾਤ ਤੁਹਾਡੇ ਕੋਲ ਹੀ ਰਹਿ ਲੈਂਦੀ ਆ, ਵੀ ਘਰ ਜਾ ਕੇ ਵੀ ਕਿਹੜਾ ਜੀ ਲੱਗਣਾ। ਤੈਨੂੰ ਪਤਾ ਉਦਾਂ ਵੀ ਜਦੋਂ ਕੋਈ ਹੋ ਕੇ ਚੱਲ ਜੇ ਨਾ, ਫਿਰ ਜੀ ਵੀ ਨਹੀਂ ਲੱਗਦਾ।
ਠੀਕ ਜੀ, ਤੁਸੀਂ ਹੁਣ ਟੈਨਸ਼ਨ ਨਾ ਲਿਆ ਕਰੋ, ਕੋਈ ਗੱਲ ਨਹੀਂ, ਤੁਸੀਂ ਇੱਥੇ ਆ ਜਾਇਆ ਕਰੋ, ਜਦੋਂ ਮੈਂ ਫੋਨ ਕਰਦੀ ਹੁੰਦੀ ਆ ਜਾਇਆ ਕਰੋ।
ਅੜੀਏ ਚੱਲ ਇਹ ਤੇਰੀ ਗੱਲ ਸਹੀ ਆ, ਟੈਨਸ਼ਨ ਵੀ ਤੈਨੂੰ ਪਤਾ ਆਪਾਂ ਲੈਂਦੇ ਨਹੀਂ, ਟੈਨਸ਼ਨ ਤੇ ਬਦੋ ਬਦੀ ਹੋ ਜਾਂਦੀ ਹੈ।
ਹਾਂਜੀ।
ਤੇ ਬਾਕੀ ਇਹ ਗੱਲ ਆ ਵੀ ਜੇ ਮੈਂ ਉੱਥੇ ਰਵਾਂਗੀ ਨਾ ਨਾ ਤੇ ਮੈਨੂੰ ਆਦਤ ਵੀ ਨਹੀਂ ਪੈਣੀ। ਜੇ ਹੁਣ ਮੈਂ ਉੱਥੇ ਰਵਾਂਗੀ ਫੇਰ ਹੀ ਮੈਨੂੰ ਆਦਤ ਹੋਊਗੀ ਵੀ ਚੱਲ ਇਦਾਂ ਹੀ ਹੁਣ ਇਕੱਲੀ ਤੇ ਰਹਿਣਾ। ਜੇ ਰੋਜ਼ ਹੀ ਕਦੇ ਮੈਂ ਕਿਤੇ ਤੁਹਾਡੇ ਕੋਲ ਆ ਗਈ ਜਾਂ ਕਦੇ ਮੈਂ ਬਟਾਲੇ ਚਲ ਗਈ, ਕਦੇ ਕਿਸੇ ਭੂਆ ਕੋਲ ਚਲ ਗਈ, ਫਿਰ ਇਦਾਂ ਮੇਰਾ ਵੀ ਨਹੀਂ ਘਰ ਦਿਲ ਲੱਗਣਾ। ਕਿਉਂਕਿ ਘਰ ਦੇ ਵਿੱਚ ਵੀ ਜੇ ਲਗਾਤਾਰ ਰਹੀਏ ਨਾ, ਫਿਰ ਥੋੜੀ ਆਦਤ ਜੀ ਹੋ ਜਾਂਦੀ ਹੈ ਵੀ ਚੱਲ ਹੁਣ ਰਹਿਣਾ ਹੀ ਪੈਣਾ। ਤੇ ਇਦਾਂ ਭਟਕਣਾ, ਕਦੇ ਉੱਥੇ ਚਲ ਗਏ, ਕਦੇ ਇੱਥੇ ਚਲ ਗਏ, ਤੇ ਉਹ ਜਦੋਂ ਇੰਨੇ ਦਿਨਾਂ ਬਾਅਦ ਆਪਣੇ ਘਰ ਜਾਂਦੇ ਆ ਤੇ ਉਹ ਘਰ ਫੇਰ ਉਦਾਂ ਹੀ ਖਾਣ ਨੂੰ ਪੈਂਦਾ ਅੱਗੋਂ। ਤੇ ਇਸ ਕਰਕੇ ਨਾ ਫਿਰ ਮੇਰਾ ਅੱਜ ਤੇ ਚੱਲ ਇਹ ਸੀ ਵੀ ਮੈਨੂੰ ਮਜਬੂਰੀ ਪੈ ਗਈ ਨਾ ਵੀ ਚੱਲ ਉਹ ਹਜੇ ਹੁਣ ਹੁਣ ਹੋ ਕੇ ਗਈਆਂ ਨੇ, ਤਾਂ ਮੈਂ ਸੋਚਿਆ ਚੱਲ ਅੱਜ ਰਹਿ ਹੀ ਲੈਨੀ ਆ।
ਹਾਂਜੀ। ਠੀਕ ਜੀ।